ਦਸ ਕਰੋੜ ਦੀ ਫਿਰੌਤੀ ਮੰਗੀ ਗਈ ਸੀ, ਚੌਵੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਫੜਿਆ ਗਿਆ।
ਫਰੀਦਕੋਟ ਪੁਲਿਸ ਨੂੰ ਅਪਰੋਚ ਕੀਤਾ ਮਿਸਟਰ ਕਿਸ਼ਨ ਕੁਮਾਰ ਕਿ ਉਹਨਾਂ ਨੂੰ ਕੁਝ ਟਾਈਮ ਤੋਂ ਇੱਕ ਮੈਸੇਜੇਸ ਆ ਰਹੇ ਨੇ ਜਿਹਦੇ 'ਚ ਦਸ ਕਰੋੜ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ। ਅਕਿਊਜ਼ਡ ਸੀ, ਸਸਪੈਕਟ ਪਰਸਨਸ, ਉਹਨਾਂ ਨੇ ਇਹਨਾਂ ਨੂੰ ਇੱਥੇ ਬੁਲਾਇਆ ਫਰੀਦਕੋਟ ਵਿਖੇ।
ਕਿਸ ਤਰ੍ਹਾਂ ਦੀ ਬੈਕਗ੍ਰਾਉਂਡ ਹੈ ਇਹਨਾਂ ਦੀ?
ਇਹ ਜਿਹੜੇ ਹੈਗੇ ਬੰਦੇ, ਇੱਕ ਲੇਡੀ ਹੈ ਜੋ ਮੇਡ ਦਾ ਕੰਮ ਕਰਦੀ ਹੈ ਔਰ ਇਹਦੀ ਪਹਿਲਾਂ ਹਰਿਆਣਾ ਦੀ ਵੀ ਇੱਕ ਹਿਸਟਰੀ ਹੈਗੀ, ਉਹਨੇ ਉੱਥੇ ਕੰਮ ਕੀਤਾ ਕਾਫੀ ਸਾਲ, ਔਰ ਬਾਕੀ ਇਹਦੇ ਰਿਲੇਟਿਵ ਹੈ ਰਾਕੇਸ਼, ਇਹਦਾ ਇੱਕ ਫਰੈਂਡ ਹੈ ਪਵਨ ਔਰ ਇੱਕ ਬੰਦਾ ਹੈ ਨਿਖਿਲ ਜਿਹਦਾ ਕ੍ਰਿਮੀਨਲ।
ਇਹਨੇ ਜਿਹੜੀ ਫਿਰੌਤੀ ਮੰਗੀ ਗਈ ਸੀ, ਉਹਦੇ ਚੋਂ ਕੁਝ ਪੈਸੇ ਵੀ ਦੇ ਵੀ ਦਿੱਤੇ ਸੀ, ਕਿਸ ਤਰ੍ਹਾਂ? ਦਸ ਕਰੋੜ ਦੀ ਫਿਰੌਤੀ ਮੰਗੀ ਗਈ ਸੀ ਤਾਂ ਉਸ ਦਾ ਚੌਵੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਫੜਿਆ ਗਿਆ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਜੁੜੇ ਆ, ਗੱਲਬਾਤ ਕਰਦੇ ਹਾਂ। ਮੈਮ, ਕਿਸ ਤਰ੍ਹਾਂ ਦੀ ਜਿਹੜੀ ਹੈਗੀ ਇਹ ਫਿਰੌਤੀ ਮੰਗੀ ਗਈ ਸੀ?
ਜੀ, ਇੱਕ ਸਾਡੇ ਕੋਲ ਕੰਪਲੇਨੈਂਟ ਨੇ ਫਰੀਦਕੋਟ ਪੁਲਿਸ ਨੂੰ ਅਪਰੋਚ ਕੀਤਾ ਮਿਸਟਰ ਕਿਸ਼ਨ ਕੁਮਾਰ ਕਿ ਉਹਨਾਂ ਨੂੰ ਕੁਝ ਟਾਈਮ ਤੋਂ ਇੱਕ ਮੈਸੇਜੇਸ ਆ ਰਹੇ ਨੇ ਜਿਹਦੇ 'ਚ ਦਸ ਕਰੋੜ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ, ਔਰ ਉਹਨਾਂ ਨੇ ਫਿਰ ਜਿਹੜੇ ਅਕਿਊਜ਼ਡ ਸੀ, ਸਸਪੈਕਟ ਪਰਸਨਸ, ਉਹਨਾਂ ਨੇ ਇਹਨਾਂ ਨੂੰ ਇੱਥੇ ਬੁਲਾਇਆ ਫਰੀਦਕੋਟ ਵਿਖੇ ਔਰ ਮਲਟੀਪਲ ਲੋਕੇਸ਼ਨਸ ਤੇ ਡਾਇਰੈਕਟ ਕੀਤਾ। ਤਾਂ ਇਹਨਾਂ ਨੇ ਫਰੀਦਕੋਟ ਪੁਲਿਸ ਨੂੰ ਜਦੋਂ ਅਪਰੋਚ ਕੀਤਾ ਤੇ ਅਸੀਂ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਚਾਰ ਅਕਿਊਜ਼ਡ ਆਈਡੈਂਟੀਫਾਈ ਕਰਕੇ ਇਨ ਲੈਸ ਦੈਨ twenty four hours ਅਸੀਂ ਉਹਨੂੰ ਅਰੈਸਟ ਕਰ ਲਿਆ ਜੀ।
ਕਿਸ ਤਰ੍ਹਾਂ ਦੀ ਬੈਕਗ੍ਰਾਉਂਡ ਹੈ ਇਹਨਾਂ ਦੀ ਜੀ?
ਜੀ, ਇਹ ਜਿਹੜੇ ਹੈਗੇ ਬੰਦੇ, ਇੱਕ ਲੇਡੀ ਹੈ ਜਿਹੜੀ ਮੇਡ ਦਾ ਕੰਮ ਕਰਦੀ ਹੈ ਔਰ ਇਹਦੀ ਪਹਿਲਾਂ ਹਰਿਆਣਾ ਦੀ ਵੀ ਇੱਕ ਹਿਸਟਰੀ ਹੈਗੀ, ਉਹਨੇ ਉੱਥੇ ਕੰਮ ਕੀਤਾ ਕਾਫੀ ਸਾਲ, ਔਰ ਬਾਕੀ ਇਹਦੇ ਰਿਲੇਟਿਵ ਹੈ ਰਾਕੇਸ਼, ਇਹਦਾ ਇੱਕ ਫਰੈਂਡ ਹੈ ਪਵਨ ਔਰ ਇੱਕ ਬੰਦਾ ਹੈ ਨਿਖਿਲ ਜਿਹਦਾ ਕ੍ਰਿਮੀਨਲ ਬੈਕਗ੍ਰਾਉਂਡ।
ਕੀ ਲੱਗਦਾ ਹੈ, ਇਹਨੇ ਜਿਹੜੀ ਫਿਰੌਤੀ ਮੰਗੀ ਗਈ ਸੀ, ਉਹਦੇ ਚੋਂ ਕੁਝ ਪੈਸੇ ਵੀ ਦੇ ਵੀ ਦਿੱਤੇ ਸੀ, ਕਿਸ ਤਰ੍ਹਾਂ ਸੀ?
ਨਹੀਂ ਜੀ, no exchange of money could you know happened and Faridkot police ਨੇ ਉਸ ਤੋਂ ਪਹਿਲਾਂ ਹੀ ਇਹ ਕੇਸ ਕ੍ਰੈਕ ਕਰ ਲਿਆ।
ਫਰਦਰ ਕੀ ਚੱਲ ਰਿਹਾ ਇਹਦੇ 'ਚ?
ਫਰਦਰ ਇਹ 'ਚ ਅਸੀਂ ਰਿਮਾਂਡ ਲਵਾਂਗੇ ਇਹਦੇ।
ਫਿਰੌਤੀ ਮੰਗਣ ਵਾਲਿਆਂ ਨੂੰ ਜਿਹੜਾ ਕਾਬੂ ਕੀਤਾ ਗਿਆ, ਤਾਂ ਲਗਾਤਾਰ ਪੁਲਿਸ ਵੱਲੋਂ ਜਿਹੜਾ ਹੈਗਾ, ਫਰੀਦਕੋਟ ਪੁਲਿਸ ਵੱਲੋਂ ਨਵਾਂ ਉਪਰਾਲਾ ਜਿਹੜਾ ਹੈਗਾ ਜ਼ਰੂਰ ਕੀਤਾ ਜਾ ਰਿਹਾ। ਕੈਮਰਾ ਪਰਸਨ ਕ੍ਰਿਸ਼ਨ ਦੇ ਨਾਲ ਮੈਂ ਸੁਨੀਲ ਜੰਦਲ, ਫਰੀਦਕੋਟ।